ਸਾਥੀਓ ਨਮਸਕਾਰ, ਇੱਕ ਨਵੀਂ ਸੋਚ ਦੇ ਵਿੱਚ ਤੁਹਾਡਾ ਫੇਰ ਸਵਾਗਤ ਆ। ਆ ਹੈਗੀ ਜੀ ਨਕੋਦਰ ਦੀ ਰੇਹੜੀ ਮਾਰਕੀਟ। ਜਰਾ ਧਿਆਨ ਨਾਲ ਦੇਖਿਓ, ਬੋਰਡ ਪੁੱਠਾ ਪਿਆ ਵਾ, ਪੜ੍ਹਨ ਨੂੰ ਪਰੇਸ਼ਾਨੀ ਹੋ ਰਹੀ ਹੋਗੀ, ਮੈਂ ਪੜ੍ਹ ਦਿੰਦਾ ਤੁਹਾਡੇ ਲਈ। ਲਿਖਿਆ ਹੈ ਜੀ ਰੇਹੜੀ ਮਾਰਕੀਟ ਨਗਰ ਕੌਂਸਲ ਨਕੋਦਰ। ਹੌਲੀ ਹੌਲੀ ਆਪਾਂ ਚੱਲਦੇ ਹਾਂ, ਦੇਖਦੇ ਹਾਂ ਕਿ ਇਹ ਰੇਹੜੀ ਮਾਰਕੀਟ ਆ ਕਿ ਕੂੜਾ ਮਾਰਕੀਟ ਆ। ਧਿਆਨ ਨਾਲ ਧਿਆਨ ਦਿਓ ਜਰਾ, ਕੀ ਤੁਹਾਨੂੰ ਇਹ ਰੇਹੜੀ ਮਾਰਕੀਟ ਲੱਗ ਰਹੀ ਹੈ ਜਾਂ ਕੂੜਾ ਮਾਰਕੀਟ ਲੱਗ ਰਹੀ ਹੈ? ਆਪਣੇ ਆਪਣੇ ਵਿਊਜ਼ ਦਿਓ। ਨਾਲ ਨਾਲ ਮੈਂ ਵੀਡੀਓ ਬਣਾ ਰਿਹਾ, ਮੇਰੇ ਨਾਲ ਨਾਲ ਮੈਂ- ਮੇਰੇ ਭਾਈ ਸਾਹਿਬ ਕਰਮਜੀਤ ਸਿੰਘ ਜੀ ਵੀ ਤੁਰ ਰਹੇ, ਨਾਲ ਨਾਲ ਉਹਨਾਂ ਦੇ ਉਹਨਾਂ ਨਾਲ ਵੀ ਗੱਲਾਂ ਕਰਦੇ ਹਾਂ ਤੇ ਆ ਕੂੜਾ ਮਾਰਕੀਟ ਦੇ ਦਰਸ਼ਨ ਵੀ ਕਰਦੇ ਹਾਂ। ਲਓ ਜੀ, ਹਾਂਜੀ ਕਰਮਜੀਤ ਭਾਜੀ।
ਦਿਖਾਓ ਜੀ ਇੱਧਰ ਵੀ ਫੁੱਲ।
ਲਓ ਜੀ, ਆ ਰੇਹੜੀ ਮਾਰਕੀਟ ਉਰਫ ਕੂੜਾ ਮਾਰਕੀਟ, ਆਹ ਦੇਖੋ ਜੀ।
ਜੇ ਖਾਣ ਨੂੰ ਆਓ ਤੇ ਬਿਮਾਰ ਹੋ ਕੇ ਜ਼ਰੂਰ ਜਾਓ।
ਆਹ ਲਓ ਜੀ, ਆਹ ਦੇਖੋ ਜੀ, ਆਹ ਰੇਹੜੀ ਮਾਰਕੀਟ ਆ। ਆਹ ਦੇਖੋ ਕੂੜੇ ਦਾ ਢੇਰ ਲੱਗਾ ਹੋਇਆ। ਉਹ ਫੂਡ ਇੰਸਪੈਕਟਰ ਕਿੱਥੇ ਚਲੇ ਗਏ ਜਿਹੜੇ ਕਿ ਜਾਂਚ ਕਰਦੇ ਆ ਕਿ ਹਾਂ ਫੂਡ ਸਹੀ ਵਿਕ ਰਿਹਾ ਕਿ ਨਹੀਂ ਵਿਕ ਰਿਹਾ? ਕਿੱਥੇ ਚਲੇ ਗਿਆ ਉਹ ਵਧੀਆ ਸਿਸਟਮ ਦੀ ਵਾਅਦੇ ਜਿਹੜੇ ਕੀਤੇ ਗਏ ਸੀ? ਦੇਖੋ ਇਸ ਵੀਡੀਓ ਨੂੰ।
ਘੁਮਾ ਲਓ।
ਹੂੰ ਹਾਂਜੀ ਭਾਜੀ।
ਹਾਂਜੀ, ਮੈਂ ਨਗਰ ਕੌਂਸਲਰ ਦੇ ਅਧਿਕਾਰੀਆਂ ਤੋਂ ਵੀ ਇਹ ਪੁੱਛਣਾ ਚਾਹੁੰਦੇ ਆ, ਜਿਹੜੀ ਇਹ ਰੇਹੜੀ ਮਾਰਕੀਟ ਆ, ਕਿ ਇਹਦੇ ਵਿੱਚ ਖੁਦ ਵੀ ਆ ਕੇ ਦੇਖਿਆ ਕਦੀ ਕਿ ਇੱਥੇ ਖਾਣ ਪੀਣ ਦਾ ਹੈਗਾ ਸਹੂਲਤ?
ਹੂੰ ਹਾਂ, ਕੋਈ ਐਟਮੋਸਫੀਅਰ, ਕੋਈ ਇਹਦਾ ਵਾਤਾਵਰਣ, ਇਹੋ ਜਿਹੇ ਵਾਤਾਵਰਣ 'ਚ ਤੁਸੀਂ ਕੁਝ ਖਾ ਖਾ ਸਕਦੇ ਹੋ?
ਕਿ ਉਹ ਆਪ ਹਾਂ ਬਿਲਕੁਲ, ਉਹ ਆਪ ਦੇਖਿਆ।
ਕਿਉਂਕਿ ਤੁਹਾਡੀ ਤਨਖਾਹਾਂ ਤਾਂ ਲੱਖਾਂ ਰੁਪਏ 'ਚ ਹੈਗੀ ਹੈ, ਤੁਸੀਂ ਤਾਂ ਆਪਣੇ ਬੜੇ ਵੱਡੇ ਵੱਡੇ ਫਾਈਵ ਸਟਾਰ ਹੋਟਲ 'ਚ ਵੀ ਜਾ ਸਕਦੇ ਹੋ, ਪਰ ਕੀ ਜਿਹੜਾ ਬੰਦਾ ਡੇਲੀ ਦੀ ਕਮਾਈ ਕਰਕੇ ਆਪਣੇ ਇੱਥੇ ਕੁਝ ਖਾਣ ਪੀਣ ਆਉਂਦਾ, ਕੀ ਉਹਨੂੰ ਬਿਮਾਰੀਆਂ ਨਹੀਂ ਲੱਗਣਗੀਆਂ?
ਹਾਂ, ਖੁਦ ਆ ਕੇ।
ਜਰਾ ਧਿਆਨ ਦਿਓ। ਹਾਂਜੀ ਭਾਜੀ, ਆਪਣੀ ਗੱਲ ਕੰਟੀਨਿਊ ਕਰੋ, ਮੈਂ ਤੁਹਾਨੂੰ ਵਿੱਚ ਡਿਸਟਰਬ ਕਰਤਾ ਸੀ।
ਕਿ ਨਗਰ ਦਾ ਨਗਰ ਪਾਲਿਕਾ ਦੇ ਅਧਿਕਾਰੀ, ਇੱਧਰ ਦਿਖਾਈਏ, ਕਿ ਉਹ ਖੁਦ ਚਾਹੁੰਦੇ ਆ ਕਿ ਇੱਥੇ ਆ ਕੇ ਵੀ ਖਾ ਪੀ ਸਕਦੇ ਆ।
ਹੂੰ ਕਿੰਨੀ ਸਮੈਲ ਆ ਰਹੀ ਹੈ ਇੱਥੇ,
ਬਦਬੂ ਇੰਨੀ ਦੂਰ ਤੱਕ ਆ।
ਤੇ ਆਹ ਨਾਲ ਹੀ ਦੇਖੋ ਇਹਦੇ ਆਹ ਰੇਹੜੀ ਮਾਰਕੀਟ ਆ, ਸਾਰਾ ਦਾ ਸਾਰੀ ਹਵਾ, ਗੰਦੀ ਹਵਾ ਉਸ ਫੂਡ ਦੇ ਵਿੱਚ ਜਾਰੀ ਹੋਏਗੀ। ਉਹ ਉਹ ਇਸ ਫੂਡ ਨੂੰ ਖਾ ਕੇ ਲੋਕ ਬਿਮਾਰ ਹੋਣਗੇ। ਤੇ ਮੈਂ ਪੰਜਾਬ ਦੇ ਚੀਫ ਮਿਨਿਸਟਰ ਸ਼੍ਰੀ ਭਗਵੰਤ ਮਾਨ ਸਿੰਘ ਜੀ ਨੂੰ ਰਿਕੁਐਸਟ ਕਰਦਾ ਵਾਂ, ਸਰ ਇੱਥੇ ਜਾਂਚ ਕਰਾਓ, ਇੱਥੇ ਭੇਜੋ ਫੂਡ ਇੰਸਪੈਕਟਰਸ ਨੂੰ ਕਿ ਕਿਸ ਕਿੱਦਾਂ ਇੱਥੇ ਫੂਡ ਵਿਕ ਰਿਹਾ ਵਾ, ਜਿੱਥੇ ਕਿ ਨਾਲ ਹੀ ਇੱਥੇ ਕੂੜਾ ਪਿਆ ਹੋਇਆ ਵਾ। ਕੀ ਉਹ ਫੂਡ ਇੰਸਪੈਕਟਰ ਸੁੱਤੇ ਪਏ ਆ? ਆਹ ਦੇਖੋ, ਹਾਂਜੀ ਭਾਜੀ, ਕੰਟੀਨਿਊ।
ਕੰਟੀਨਿਊ ਅਸੀਂ ਤਾਂ ਨਗਰ ਪਾਲਿਕਾ ਦੇ ਅਧਿਕਾਰੀਆਂ ਨੂੰ ਇਹੀ ਕਹਿੰਦੇ, ਬਾਰ-ਬਾਰ ਕਹਿੰਦੇ ਕਿ ਜਿਹੜੇ ਸਾਡੇ ਈਓ ਸਾਹਿਬ ਸੀ, ਈਓ ਸਾਹਿਬ ਤੋਂ ਆਸ ਬੜੀ ਰੱਖੀ ਸੀ ਕਿ ਨਗਰ ਪਾਲਿਕਾ ਜਿਹੜੇ ਸਾਡੇ ਆ ਕਿ ਬਹੁਤ ਵਧੀਆ ਕੰਮ ਕਰੂਗੇ, ਪਰ ਪਰਨਾਲਾ ਉੱਥੇ ਦਾ ਉੱਥੇ ਆ। ਰੇਹੜੀ ਮਾਰਕੀਟ ਜ਼ਰੂਰ ਬਣ ਗਈ ਨਵੀਂ, ਪਰ ਰੇਹੜੀ ਮਾਰਕੀਟ ਦਾ ਉਹ ਜਿਹੜਾ ਹਾਲਤ ਆ, ਉਹ ਦੇਖਣ ਦੇ ਲਾਇਕ ਨਹੀਂ ਹੈ।
ਹੂੰ ਹੂੰ ਆਪਾਂ ਇੱਥੇ ਕੁਛ ਕੁਛ ਇੱਥੇ ਇੱਥੇ ਨਾ ਕੁਛ ਬੱਚੇ ਇੱਥੇ ਆਪਣਾ ਕੁਝ ਖਾਣ ਪੀਣ ਵੀ ਆਏ ਆ ਤੇ ਆਪਾਂ ਉਹਨਾਂ ਦੇ ਵਿਊਜ਼ ਵੀ ਲੈਂਦੇ ਆ।
ਉਹ ਸਮੈਲ ਇੰਨੀ ਜ਼ਿਆਦਾ ਆ ਰਹੀ ਹੈ
ਭਾਈ ਦੇਖੋ, ਇੱਥੇ ਬਹੁਤ ਸਾਰਾ ਕੂੜਾ ਪਿਆ ਹੋਇਆ ਵਾ, ਸਮੈਲ ਵੀ ਆ ਰਹੀ ਹੈ।
ਹਾਂਜੀ
ਤੁਸੀਂ ਇੱਥੇ ਕੁਝ ਖਾਣ ਪੀਣ ਵੀ ਆਏ ਹੋ, ਕੀ ਤੁਸੀਂ ਸਮਝਦੇ ਹੋ ਕਿ ਇਹ ਵਾਤਾਵਰਣ ਸਹੀ ਆ ਇੱਥੇ?
ਹਾਂਜੀ। ਬਹੁਤ ਗਲਤ ਆ ਜੀ ਇਹ ਤਾਂ, ਬਹੁਤ ਜ਼ਿਆਦਾ ਸਮੈਲ ਆਉਂਦੀ ਜਦੋਂ ਇੱਦਾਂ ਖਾਂਦੇ ਹਾਂ, ਹੁਣ ਸਮੈਲ ਆਉਂਦੀ ਆ।
ਬਹੁਤ ਗਲਤ ਆ ਨਾ, ਸਮੈਲ ਆਉਂਦੀ ਆ,
ਵਧੀਆ ਨੀਗਾ, ਜਿੱਦਾਂ ਉਹ ਪਰਲੇ ਬੰਨੇ ਵੀ ਸਾਰੇ ਆਸੇ ਪਾਸੇ ਸਾਰਾ ਗੰਦ ਹੀ ਆ ਜੀ।
ਗੰਦ ਆ।
ਹਾਂਜੀ, ਇਹ ਚੀਜ਼ ਵਧੀਆ ਨੀਗੀ।
ਠੀਕ ਆ, ਬਹੁਤ ਵਧੀਆ। ਤੁਸੀਂ ਤੁਸੀਂ ਦੱਸੋ ਭਾਈ
ਮੇਰਾ ਵੀ ਇਹੀ ਕਹਿਣਾ ਚਾਹੁੰਦਾ ਕਿ ਥੋੜ੍ਹਾ ਚਾਹੀਦਾ ਕਿ ਸਫਾਈ ਸਫੂਈ ਇੱਥੇ ਹੋਣੀ ਚਾਹੀਦੀ ਆ, ਜਿੱਦਾਂ ਕੋਈ ਕਿਸੇ ਨੇ ਆਉਣਾ ਹੋਵੇ ਤਾਂ ਬੰਦਾ ਵਧੀਆ ਲੱਗੇ ਕਿ ਬੈਠਾ ਵੀ ਚੱਲ ਫੀਲਿੰਗ
ਇਸ। ਹਾਂ ਹਾਂ ਹੂੰ ਹੂੰ ਉਹਨੂੰ ਫੀਲਿੰਗ ਚੰਗੀ ਆਵੇ,
ਹਾਂ, ਖਾਣ ਪੀਣ ਵੀ ਵਧੀਆ।
ਚੰਗੀ ਆਵੇ ਜੀ। ਹਾਂਜੀ ਹਾਂਜੀ ਕਿਸੇ ਨੇ ਬਜਟ 'ਚ ਖਾਣਾ ਹੁੰਦਾ ਬੰਦਾ ਇੱਥੇ ਤਾਂ ਹੀ ਆਉਂਦਾ, ਜੇ ਸਫਾਈ ਨਾ ਹੋਵੇ ਕੀ ਫਾਇਦਾ।
ਹੈ ਨਾ? ਕੀ ਫਾਇਦਾ।
ਹਾਂਜੀ ਹਾਂਜੀ।
ਦੇਖੋ ਜੀ, ਇਹ ਸੀਗੇ ਜਿਹੜੇ ਇੱਥੇ ਕਸਟਮਰਸ ਖਾਣ ਪੀਣ ਆਏ ਹੈਗੇ ਆ, ਸ਼ਾਮ ਨੂੰ ਆਪਣਾ ਇੰਜੋਏ ਕਰਨ ਆਏ ਆ। ਉਹ ਆਪਣਾ ਥੋੜ੍ਹਾ ਜਿਹਾ ਟਾਈਮ ਚਾਹੁੰਦਾ ਕਿ ਮੈਨੂੰ ਇੱਕ ਵਧੀਆ ਵਾਤਾਵਰਨ ਮਿਲੇ, ਤੇ ਆਹ ਵਾਤਾਵਰਨ ਤੁਹਾਨੂੰ ਦਿਖਾ ਦਈਏ।
ਵਾਤਾਵਰਨ ਦੀ ਗੱਲ।
ਆਹ ਦੇਖ ਲਓ ਵਾਤਾਵਰਨ, ਇੱਥੇ ਖੜੇ ਨਹੀਂ ਹੋ ਸਕਦੇ,
ਕਿ ਇੰਨੀ ਜ਼ਿਆਦਾ ਸਮੈਲ ਆਉਂਦੀ ਤੁਹਾਨੂੰ ਇੱਥੇ ਤੱਕ। ਰੇਹੜੀ ਮਾਰਕੀਟ 'ਚ ਤੁਸੀਂ ਖੜੇ ਹੋ ਕਿ ਤੁਹਾਨੂੰ ਇੱਥੇ ਤੱਕ ਸਮੈਲ ਆਉਂਦੀ ਆ?
ਹਾਂਜੀ ਹਾਂਜੀ, ਬਹੁਤ
ਆਉਂਦੀ ਹੈ ਨਾ?
ਹਾਂਜੀ ਹਾਂਜੀ
ਆਉਂਦੀ ਇਸ ਸਮੈਲ।
ਜ਼ਿਆਦਾ ਆਉਂਦੀ।
ਆਉਂਦੀ ਹੈ ਨਾ? ਇਹ ਹੋਣੀ ਚਾਹੀਦੀ ਆ।
ਹਾਂਜੀ ਭਾਜੀ, ਡੇਂਗੂ ਦੀ ਬਿਮਾਰੀ ਵੀ ਫੈਲ ਸਕਦੀ, ਵਾਤਾਵਰਨ ਬਹੁਤ ਖਰਾਬ ਹੁੰਦਾ ਇਹਦੇ ਨਾਲ, ਡੇਂਗੂ ਵੀ ਫੈਲ ਸਕਦਾ।
ਕਿ ਇਹਨੂੰ ਰੇਹੜੀ ਮਾਰਕੀਟ ਨਹੀਂ, ਇਹਨੂੰ ਕੂੜਾ ਮਾਰਕੀਟ ਕਿਹਾ ਜਾਂਦਾ ਆ।
ਇਹਨੂੰ ਆਪਾਂ ਜੇ ਕੂੜਾ ਮਾਰਕੀਟ ਕਹਿ ਦਈਏ ਤਾਂ ਕੋਈ ਗਲਤ ਨਹੀਂ ਹੋਏਗਾ।
ਹਾਂਜੀ ਹਾਂਜੀ।
ਨਹੀਂ ਜੀ, ਕੂੜਾ ਮਾਰਕੀਟ ਹੀ ਆ ਇਹ।
ਲਓ ਜੀ, ਸਾਡੀ ਸਪੋਰਟ ਆਪਣੇ ਜਿਹੜੇ ਇੱਥੇ ਆਏ ਆ ਕਸਟਮਰਸ, ਉਹ ਵੀ ਕਹਿ ਰਹੇ ਆ ਕਿ ਇਹ ਇੱਥੇ ਸਫਾਈ ਹੋਣੀ ਚਾਹੀਦੀ ਆ ਤਾਂ ਕਿ ਇੱਥੇ ਬੈਠਣ ਤੇ ਥੋੜ੍ਹਾ ਮਜ਼ਾ ਆਵੇ, ਥੋੜ੍ਹਾ ਚੰਗਾ ਲੱਗੇ।
ਇਹ ਗੰਦ ਚੱਕਿਆ ਜਾਵੇ ਇੱਥੋਂ, ਬਸ ਇਹੀ ਆ ਸਾਡੀ ਜੀ।
हाँ
ਤੇ ਈਓ ਸਾਹਿਬ ਤਾਂ ਦੋ ਸਾਲ ਤੋਂ ਚੁੱਕ ਰਹੇ, ਪਰ ਈਓ ਸਾਹਿਬ ਨੇ ਹਾਲ ਤੱਕ ਕੀਤਾ ਕੁਛ ਨਹੀਂ।
ਬਸ ਸਾਈਂ ਜੀ ਦੀ ਜਗ੍ਹਾ ਨੂੰ ਜਾਂਦੀ ਆ, ਸਾਫ਼ ਸਫਾਈ ਹੋਊਗੀ, ਵਧੀਆ ਹੋਊਗਾ ਫੇਰ ਹੀ ਆ।
हाँ जी हाँ जी, एक एक भैया हमारे
ਤੁਸੀਂ ਦੱਸੋ ਫਿਰ।
ਹਾਂਜੀ, ਅਸੀਂ ਮਹਾਰਾਜ ਕਹਿ ਰਹੇ ਹਾਂ, ਸਾਈਂ ਜੀ ਦੇ ਦਰਬਾਰ ਨੂੰ ਜਾਂਦੀ ਜਗ੍ਹਾ ਇਹ, ਲੋਕੀ ਲੰਘਦੇ ਆ, ਸੌ ਜਣਾ ਲੰਘਦਾ, ਇਹ ਸਫਾਈ ਹੋਣੀ ਚਾਹੀਦੀ ਹੈ।
पास और है, आप बताओ क्या कहना चाहते हो? वाह जी, हाँ हाँ हाँ।
ਉਹ ਉੱਥੇ ਤੱਕ ਗੰਦ ਪਾਤਾ ਜੀ, ਦੇਖ ਲਓ।
ਦੇਖੋ ਜੀ, ਸਾਈਂ ਜੀ ਦਾ ਦਰਬਾਰ ਆ, ਵਰਲਡ ਵਰਲਡ ਕਲਾਸ ਦਰਬਾਰ ਆ।
ਹਾਂਜੀ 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 ਤੇ ਆਹ ਦੇਖ ਲਓ ਕਿੰਨਾ ਗੰਦ ਪਾਇਆ ਵਾ ਇਹ ਨਕੋ ਨਕੋਦਰ ਦੇ ਵਿੱਚ ਇਹਦੇ ਇਹ ਤਾਂ ਕੁਛ ਹੈ ਹੀ ਨਹੀਂ।
ਇੱਥੇ ਪੂਰੇ ਪੂਰੇ ਵਰਲਡ ਤੋਂ ਲੋਕ ਆਉਂਦੇ ਮੱਥਾ ਟੇਕਣ, ਤੇ ਜਦੋਂ ਉਹ ਐਂਟਰ ਕਰਨਗੇ ਇੱਥੋਂ, ਆਹ ਦੇਖੋ।
ਆਹ ਦੇਖ ਲਓ ਜੀ, ਕਿੰਨਾ ਕਿੰਨਾ ਗੰਦ ਆ ਨਕੋਦਰ 'ਚ, ਦੱਸੋ। ਉਹ ਕੋਈ ਕੋਈ ਐਮ ਸੀ ਨਹੀਂ ਆਉਂਦਾ, ਕੋਈ ਕੁਛ ਨਹੀਂ ਆਉਂਦਾ।
ਠੀਕ ਹੈ, ਠੀਕ ਆ, ਓਕੇ।
ਕੋਈ ਨੀ, ਕੋਈ ਨੀ, ਤੁਸੀਂ
ਆਪਾਂ ਹੌਲੀ ਹੌਲੀ ਅੰਦਰ ਚੱਲਦੇ ਹਾਂ। ਕੁਛ ਲੋਕ ਇੱਥੇ ਆਪਣਾ ਇੰਜੋਏ ਕਰ ਰਹੇ ਆ। ਰੇਹੜੀਆਂ ਇੱਥੇ ਲੱਗੀਆਂ ਹੋਈਆਂ। ਭਾਈ ਸਤਿ ਸ਼੍ਰੀ ਅਕਾਲ ਜੀ। ਭਾਈ ਥੋੜ੍ਹਾ ਜਿਹਾ ਤੁਹਾਡਾ ਵਿਊਜ਼ ਲੈਣੇ ਆ। ਤੁਸੀਂ ਇੱਥੇ ਕੁਛ ਆਪਣਾ ਕੁਛ ਖਾਣ ਪੀਣ ਆਏ ਹੋ, ਨਾਲ ਕੂੜੇ ਦਾ ਢੇਰ ਲੱਗਾ ਹੋਇਆ ਵਾ, ਤੇ ਕੀ ਇਹ ਸਹੀ ਹੈ?
ਹਾਂਜੀ।
ਨਹੀਂ ਹੈਗਾ ਤੇ ਗਲਤ ਆ ਵੈਸੇ।
ਗਲਤ ਹੈ ਨਾ? ਸਮੈਲ ਵੀ ਇੱਥੇ ਬਹੁਤ ਆ ਰਹੀ ਹੈ।
ਤੁਸੀਂ ਇੱਥੇ ਬੈਠੇ, ਤੁਹਾਨੂੰ ਸਮੈਲ ਆ ਰਹੀ ਹੈ?
ਕੀ ਤੁਸੀਂ ਇੰਜੋਏ ਕਰ ਰਹੇ ਹੋ ਆਪਣੇ ਫੂਡ ਨੂੰ ਪੂਰੀ ਤਰ੍ਹਾਂ ਜਿੱਦਾਂ ਕਰਨਾ ਚਾਹੀਦਾ?
ਇਹ ਤਾਂ ਨਹੀਂ ਕਰ ਰਹੇ ਵੈਸੇ।
ਮੱਚ ਜਾ ਮਾਰ ਕੇ ਕਰਨ ਦੇ।
ਮੱਚ ਜਿਹਾ ਮਾਰ ਕੇ ਕਰ ਰਹੇ ਹਾਂ। ਦੇਖੋ ਜੀ, ਆਪ ਇਹ ਲਾਈਵ ਤੁਸੀਂ ਤੁਸੀਂ ਦੇਖ ਰਹੇ ਹੋ ਕਿ ਜੋ ਲੋਕ ਇੱਥੇ ਕਸਟਮਰਸ ਆਪਣਾ ਥੋੜਾ ਟਾਈਮ ਬਿਤਾਉਣ ਆਏ ਆ, ਥੋੜਾ ਰਿਲੈਕਸ ਹੋਣ ਆਏ ਆ, ਉਹਨਾਂ ਵਾਸਤੇ ਉਹਨਾਂ ਵਾਸਤੇ ਕੀ ਹੈਗਾ ਵਾ ਇੱਥੇ? ਇੱਕ ਕੂੜੇ ਦਾ ਢੇਰ, ਕੋਈ ਇੱਥੇ ਫੈਨ ਨਹੀਂ ਲੱਗਾ ਹੋਇਆ। ਠੀਕ ਹੈ ਜੀ, ਕੀ ਇਹ ਕੋਈ ਫੈਨ ਨਹੀਂ ਹੈਗਾ, ਐਟਮੋਸਫੀਅਰ ਇੱਥੇ ਕੋਈ ਇਹੋ ਜਿਹਾ ਨਹੀਂ ਹੈਗਾ ਜਿੱਥੇ ਕਿ ਇਹ ਲੋਕ ਵਧੀਆ ਤਰੀਕੇ ਨਾਲ ਰਿਲੈਕਸ ਕਰ ਸਕਣ। ਤੇ ਨਗਰ ਪਾਲਿਕਾ ਨੂੰ ਰਿਕੁਐਸਟ ਆ ਕਿ ਇਹਦੀ ਵੱਲ ਧਿਆਨ ਦਿੱਤਾ ਜਾਵੇ ਤੇ ਇਹਦੀ ਕੰਡੀਸ਼ਨ ਨੂੰ ਸੁਧਾਰਿਆ ਜਾਵੇ। ਕੋਈ ਥੋੜੇ ਬਹੁਤੇ ਵਿਊਜ਼ ਭਾਜੀ, ਅਗਰ ਤੁਹਾਡੇ ਮਨ 'ਚ ਕੋਈ ਗੱਲ ਹੈਗੀ ਤਾਂ ਕਹਿ ਸਕਦੇ ਹੋ ਕਿ ਉਹ।
ਨਹੀਂ, ਮਨ 'ਚ ਗੱਲ ਤੇ ਇਹ ਆਈ ਆ ਹੁਣ ਅ, ਵੀ ਸਹੀ।